ਗੁਰਦਾਸਪੁਰ ਪੁਲਿਸ ਵੱਲੋਂ ਅੱਜ ਗੁਰਦਾਸਪੁਰ ਦੇ ਹਨੂਮਾਨ ਚੌਂਕ ਤੋਂ ਲੈ ਕੇ ਪੁਰਾਣੇ ਬਾਜ਼ਾਰ ਤੋਂ ਹੁੰਦੇ ਹੋਏ ਫਲੈਗ ਮਾਰਚ ਜਿਹੜਾ ਕੱਢਿਆ ਗਿਆ। ਗੁਰਦਾਸਪੁਰ ਦਾ ਕਾਫੀ ਜਿਹੜਾ ਪੁਰਾਣਾ ਬਾਜ਼ਾਰ ਹੈ ਔਰ ਪਿਛਲੇ ਦਿਨਾਂ ਦੇ ਵਿੱਚ ਹੋਏ ਇਨਸੀਡੈਂਟ ਤੋਂ ਬਾਅਦ ਲਗਾਤਾਰ ਜਿੱਥੇ ਲੋਕ ਜਿਹੜੇ ਸੀਗੇ ਚਿੰਤਿਤ ਵੀ ਸੀ, ਪਰ ਉਸ ਚੀਜ਼ ਨੂੰ ਦੂਰ ਕਰਦੇ ਹੋਏ ਲੋਕਾਂ ਦੀ ਜਿਹੜੀ ਚਿੰਤਾ, ਐਸਐਸਪੀ ਗੁਰਦਾਸਪੁਰ ਅਦਿੱਤਿਆ ਕੁਮਾਰ ਗਰਾਊਂਡ ਲੈਵਲ ਤੇ ਖੁਦ ਜਿਹੜਾ ਲਗਾਤਾਰ ਨਾਕੇਬੰਦੀਆਂ ਜਿਹੜੀਆਂ ਕੀਤੀ ਗਈ ਨੇ, ਉਹਨਾਂ ਦੀ ਚੈਕਿੰਗ ਵੀ ਕਰ ਰਹੇ ਨੇ। ਉਸ ਦੇ ਨਾਲ ਨਾਲ ਪੁਲਿਸ ਨੂੰ ਇਨਸਟਰਕਸ਼ਨਸ ਵੀ ਦਿੱਤੀਆਂ ਜਾ ਰਹੀਆਂ ਨੇ ਕਿ ਜਿਸ ਦੇ ਕਰਕੇ ਲੋਕਾਂ ਦੇ ਵਿੱਚ ਸਦਭਾਵਨਾ ਬਣੀ ਰਹੇ ਔਰ ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ। ਸੋ ਅੱਜ ਗਰਾਊਂਡ ਲੈਵਲ ਤੇ ਖੁਦ ਐਸਐਸਪੀ ਗੁਰਦਾਸਪੁਰ ਅਦਿੱਤਿਆ ਕੁਮਾਰ ਜੀ ਉਤਰੇ ਸੀ ਔਰ ਲਗਾਤਾਰ ਪੂਰੀ ਜਿਹੜੀ ਪੁਲਿਸ ਫੋਰਸ ਹੈ, ਟੀਮ ਹੈ, ਉਹ ਲਗਾਤਾਰ ਇਸੇ ਤਰੀਕੇ ਦੇ ਨਾਲ ਪੂਰੇ ਪੁਰਾਣੇ ਬਾਜ਼ਾਰ ਦੇ ਵਿੱਚੋਂ ਹੁੰਦੇ ਹੋਏ, ਪ੍ਰਮੁੱਖ ਜਿਹੜੇ ਚੌਂਕ ਸੀਗੇ ਉੱਥੋਂ ਹੁੰਦੇ ਹੋਏ, ਜਿਹੜਾ ਹੈ ਮੇਨ ਜਿਹੜੇ ਬਾਜ਼ਾਰ ਪੁਰਾਣੇ ਨੇ, ਕਿਉਂਕਿ ਲੋਕ ਜਿਹੜੇ ਨੇ ਕਿਸੇ ਤਰੀਕੇ ਦੀ ਕੋਈ ਵੀ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈ। ਔਰ ਖਾਸ ਤੌਰ ਤੇ ਜਿਹੜਾ ਸਪਸ਼ਟ ਤੌਰ ਤੇ ਮੈਸੇਜ ਸੀਗਾ, ਗੁਰਦਾਸਪੁਰ ਪੁਲਿਸ ਫੋਰਸ ਜਿਹੜੀ ਹੈ ਲਗਾਤਾਰ ਜਿਹੜੀ ਤਤਪਰ ਹੈ ਇਸ ਚੀਜ਼ ਨੂੰ ਲੈ ਕੇ। ਸਰ, ਲਗਾਤਾਰ ਕੁਝ ਇਨਸੀਡੈਂਟ ਹੋਏ, ਉਸ ਤੋਂ ਬਾਅਦ ਬਹੁਤ ਜਲਦੀ ਰਿਕਵਰੀਆਂ ਹੋਈਆਂ। ਕੱਲ੍ਹ ਦਾ ਹੀ ਮੈਟਰ ਸੀਗਾ ਧਾਰੀਵਾਲ ਦਾ ਔਰ ਅਠਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਸੁਲਝਾਇਆ ਗਿਆ। ਔਰ ਖਾਸ ਤੌਰ ਤੇ ਮੈਸੇਜ ਕੀ ਹੈ ਔਰ ਅੱਜ ਜਿਹੜਾ ਫਲੈਗ ਮਾਰਚ ਸੀਗਾ ਉਸ ਨੂੰ ਲੈ ਕੇ?
ਦੇਖੋ ਜੀ, ਈਵਨਿੰਗ ਦਾ ਜਿਹੜਾ ਅਸੀਂ ਜਿਹੜੀ ਹੈਗੀ ਮਾਰਕੀਟ ਦੇ ਵਿੱਚ ਜਿਹੜੀ ਸਿਕਿਉਰਿਟੀ ਨੂੰ ਇਨਸ਼ੋਰ ਕਰਨ, ਇਸ ਤੋਂ ਇਲਾਵਾ ਪੁਲਿਸ ਦੀ ਪ੍ਰੈਜ਼ੈਂਸ ਨੂੰ ਜਿਹੜਾ ਹੈਗਾ ਚੈੱਕ ਕਰਨ ਵਾਸਤੇ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਸਾਡੇ ਵੱਲੋਂ ਫੁੱਟ ਪੈਟਰੋਲਿੰਗ ਹੈ ਅ, ਆ ਕੀਤੀ ਗਈ ਸੀ। ਅਸੀਂ ਜਿਹੜਾ ਹੈ ਜਿਹੜਾ ਅੰਦਰੂਨੀ ਮਾਰਕੀਟ ਹੈ ਉਹਨੂੰ ਚੈੱਕ ਕੀਤਾ ਹੈਗਾ ਐਂਡ ਅੱਗੇ ਵੀ ਅਸੀਂ ਇਸ ਤਰੀਕੇ ਨਾਲ ਜਿਹੜਾ ਹੈਗਾ ਸਰਪ੍ਰਾਈਜ਼ ਐਲੀਮੈਂਟ ਜਿਹੜਾ ਹੈਗਾ ਉਹ ਚੈੱਕ ਕਰਦੇ ਰਹਾਂਗੇ, ਸੋ that ਕਿ ਜੇ ਪਬਲਿਕ ਦਾ ਜਿਹੜਾ ਹੈਗਾ ਕੌਨਫੀਡੈਂਸ ਹੈ ਉਹ ਬਣਿਆ ਰਹੇ।
ਸੋ, ਅ, ਲੋਕਾਂ ਨੂੰ ਪਾਰਕਿੰਗ ਨੂੰ ਲੈ ਕੇ ਕੀ ਮੈਸੇਜ ਹੈ? ਕਿਉਂਕਿ ਬਹੁਤ ਸਾਰੇ ਮਾਰਕੀਟ ਹਾਲੇ ਤੁਹਾਡੇ ਵੱਲੋਂ ਵੱਖ-ਵੱਖ ਡਰਾਈਵ ਜਿਹੜੀਆਂ ਕੀਤੀਆਂ ਗਈਆਂ ਟ੍ਰੈਫਿਕ ਨੂੰ ਲੈ ਕੇ, ਲੋਕਾਂ ਨੂੰ ਅਵੇਅਰਨੈਸ ਲਈ ਕੀ ਮੈਸੇਜ ਤੁਸੀਂ ਦੇਣਾ ਚਾਹੋਗੇ?
ਦੇਖੋ, ਆਲਰੇਡੀ ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹੈਗੇ ਕਿ ਵੀ ਜਿਹੜਾ ਟ੍ਰੈਫਿਕ ਹੈ ਉਹਨੂੰ ਬੜੇ ਹੀ ਉਹ ਟ੍ਰੈਫਿਕ ਨੂੰ ਫੋਲੋ ਕਰਨ, ਟ੍ਰੈਫਿਕ ਦਾ ਡਿਸਪਲਿਨ ਜਿਹੜਾ ਹੈਗਾ ਮੇਨਟੇਨ ਕਰਨ, ਸੋ that ਬਾਕੀਆਂ ਨੂੰ ਇਨਕਨਵੀਨੀਅੰਸ।
ਸੋ ਅੱਜ ਇਸ ਖਾਸ ਜਿਹੜਾ ਫਲੈਗ ਮਾਰਚ ਕੀਤਾ ਗਿਆ ਸੀਗਾ, ਲੋਕਾਂ ਨੂੰ ਅਵੇਅਰ ਵੀ ਕੀਤਾ ਗਿਆ ਔਰ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਲੋਕਾਂ ਨੂੰ ਵੀ ਅਵੇਅਰ ਰਹਿਣ ਦੀ ਲੋੜ ਹੈ। ਗੁਰਦਾਸਪੁਰ ਦੇ ਐਸਐਸਪੀ ਅਦਿੱਤਿਆ ਕੁਮਾਰ ਜੀ ਵੱਲੋਂ ਖਾਸ ਜਿਹੜੀ ਹੈ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ।